ਵੀ ਕਿਸਾਨ ਜਥੇਬੰਦੀਆਂ ਕਿੱਥੇ ਆ? ਹੁਣ ਉਹਦੇ ਨਾਨੀ ਚੇਤੇ ਆ ਗਈ। ਹੁਣ ਉਹ ਧਰਨੇ ਲੱਗੇ। ਦਿਨ ਬਾਹਲੀ ਦੂਰ ਨਹੀਂ ਤੇ ਨੇੜੇ ਆ ਭਰਾਵੋ। ਜਦੋਂ ਕੋਈ ਵੀ ਪੰਜਾਬ 'ਚ ਮਰਦਾ ਹਿੰਦੁਸਤਾਨ ਤਾਂ ਵੀ ਪੰਜਾਬੀ, ਪਾਕਿਸਤਾਨ 'ਚ ਮਰਦਾ ਤਾਂ ਵੀ ਪੰਜਾਬੀ, ਸਾਨੂੰ ਭਰਾਵੋ ਕੋਈ ਦੁੱਖ ਨਹੀਂ। ਜਿਹੜੀ ਫੌਜ ਆਈ ਆ, ਉਹ ਸਾਰੀ ਸਿੱਖ ਰੈਜਮੈਂਟ ਆਈ ਆ। ਲਗਾਤਾਰ ਹਮਲੇ ਕਰਾਉਂਦੇ ਆ। ਆਹ ਜਿਹੜੇ ਬੰਬ ਬੰਬ ਜਿਹੇ ਚਲਾਏ ਆ, ਇੱਥੇ ਰਾਈਫਲ ਕਰਦੇ ਸੀ, ਜਿਹੜਾ ਆਪਣੇ ਚੱਲਿਆ ਬਰਨਾਲੇ। ਜਿਹੜਾ ਕਹਿੰਦੇ ਆ ਵੀ ਪਾਕਿਸਤਾਨ ਨੇ ਮਿਜ਼ਾਈਲ ਸੁੱਟੀ, ਇਹਨੇ ਜਿਵੇਂ ਟੋਂਗਾ ਹੀ ਡਿੱਗਿਆ ਦੋ ਤਿੰਨ, ਉਹ ਵੀ ਬਠਿੰਡੇ ਛਾਉਣੀ ਚੋਂ ਚੱਲੇ ਆ। ਇਹ ਆਪ ਹੀ ਸਾਰਾ ਕੁਝ ਕਰਦੇ ਆ ਤੇ ਬਦਨਾਮ ਲੋਕਾਂ ਨੂੰ ਜਾਂ ਪਾਕਿਸਤਾਨ ਨੂੰ। ਭਰਾਵੋ, ਇੰਨੀਆਂ ਵੱਡੀਆਂ ਤਾਰਾਂ ਹੈ, ਜੇ ਪਾਕਿਸਤਾਨ ਨਿਸ਼ਾਨਾ ਲਾਊ ਕਿਸੇ ਫੌਜੀ ਛਾਉਣੀ ਤੇ ਲਾਊ, ਆਏਂ ਨਹੀਂ ਵੀ ਉਹ ਕਿਸੇ ਪਿੰਡ ਤੇ ਜਾਂ ਕਿਸੇ ਘਰ ਤੇ ਲਾਊ। ਇਹ ਲਗਾਤਾਰ ਇੱਥੋਂ ਦੀ ਸਰਕਾਰ ਦੀ ਚਾਲ ਆ। ਇਹ ਚਾਲ ਨੂੰ ਸਮਝੋ ਭਰਾਵੋ। ਆਪਾਂ ਇਹ ਜੰਗਬੰਦੀ ਦੇ ਖਿਲਾਫ ਸੰਯੁਕਤ ਮੋਰਚੇ ਵੱਲੋਂ ਅੱਜ ਆਪਾਂ ਇੱਥੇ ਇਕੱਠੇ ਹੋ ਕੇ ਮਾਰਚ ਕਰਨਾ ਹੈ ਸ਼ਹਿਰ 'ਚ, ਤੇ ਇੱਥੋਂ ਦੀ ਸਰਕਾਰ ਦੇ ਜ਼ਬਰ ਦੇ ਵਿਰੁੱਧ ਉਹਨਾਂ ਨੂੰ ਆਪਾਂ ਦੱਸਣਾ ਹੈ ਵੀ ਲੋਕ ਜੰਗ ਨਹੀਂ ਚਾਹੁੰਦੇ, ਲੋਕ ਅਮਨ ਚਾਹੁੰਦੇ ਆ। ਆਪਾਂ ਵੋਟਾਂ ਨਹੀਂ ਲੈਣੀਆਂ ਕਿਸੇ ਤੋਂ। ਇਹ ਸਾਰਾ ਵੋਟਾਂ ਦਾ ਸਟੰਟ ਆ। ਜਿਨ੍ਹਾਂ ਨੇ ਵੋਟਾਂ ਲੈਣੀਆਂ, ਜਾਂ ਬੀਜੇਪੀ, ਕਾਂਗਰਸ, ਜਾਂ ਜਿਹੜੀ ਆਮ ਆਦਮੀ ਪਾਰਟੀ ਹੈ, ਜਿਹੜਾ ਭਗਵੰਤ ਮਾਨ ਆ, ਜਿਹੜਾ ਕਹਿੰਦਾ ਸੀ ਆਮ ਘਰਾਂ ਦੇ ਮੁੰਡੇ ਆ, ਅੱਜ ਭਰਾਵੋ ਖਾਸ ਬਣ ਗਏ। ਲਗਾਤਾਰ ਲੋਕਾਂ ਤੇ ਜ਼ਬਰ ਕਰਦੇ ਆ। ਜ਼ਬਰ ਦੇ ਵਿਰੁੱਧ, ਜ਼ਬਰ ਦਾ ਮੂੰਹ ਤੋੜਵਾਂ ਜਵਾਬ ਦੇਣ ਲਈ ਆਪਾਂ ਤਿਆਰ ਬਰ ਤਿਆਰ ਆ। ਇਹਨਾਂ ਦਾ ਚੈਲੰਜ ਕਬੂਲ ਵੀ ਕਰਦੇ ਆ। ਜਦੋਂ ਮਰਜ਼ੀ ਕਰਨ ਤਾਂ ਆਪਾਂ ਹਾਜ਼ਰ ਆ। ਆਪਾਂ ਇਹਨਾਂ ਦਾ ਵਿਰੋਧ ਕਰਾਂਗੇ ਤੇ ਕਰਦੇ ਰਹਿਣਾ ਹੈ। ਤੇ ਲਗਾਤਾਰ ਮੋਰਚੇ ਦਾ ਜੋ ਵੀ ਪ੍ਰੋਗਰਾਮ ਆਉਂਦਾ, ਉਹਨੂੰ ਆਪਾਂ ਲਾਗੂ ਕਰਦੇ ਰਹਾਂਗੇ। ਤੇ ਇੱਥੇ ਦੀ ਜਿਹੜੀ ਜੰਗਬੰਦੀ ਆ, ਉਹਦੇ ਆਪਾਂ ਖਿਲਾਫ ਅੱਜ ਮੁਜ਼ਾਹਰਾ ਕਰਨਾ ਹੈ। ਇੰਨਾ ਕਹਿੰਦਾ ਮੈਂ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਏਕਤਾ ਜਿੰਦਾਬਾਦ। ਸੰਯੁਕਤ ਮੋਰਚੇ ਦਾ ਏਕਾ ਜਿੰਦਾਬਾਦ।